ਆ ਦੇ। ਓ ਬਾਈ, ਨਿਕਲ ਗਿਆ, ਨਿਕਲ ਗਿਆ, ਤਕੜਾ ਰਿਹਾ। ਮੈਂ ਤਾਂ ਆਖਿਆ ਕੱਲਾ ਲੜਾਈ ਵਾਲਾ ਹੀ ਆ ਇਹ, ਖੇਡਣ ਵਾਲਾ ਤਾਂ ਕਿਹੜਾ ਇਹਦਾ। ਸਾਡੇ ਬਾਈ ਜਗਮੀਤ, ਮਾਸਟਰ ਗੁਰਵਿੰਦਰ ਸਿੰਘ ਮਾਨ ਜੀ, ਪ੍ਰਿੰਸੀਪਲ ਸਾਹਿਬ ਸਾਡੇ ਬੜੇ ਹੀ ਸਤਿਕਾਰਯੋਗ ਗੁਰਵਿੰਦਰ ਸਿੰਘ ਸਰਪੰਚ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਅੱਜ ਦਾ ਆਪਾਂ ਬਲੌਗ ਬਣਾ ਰਹੇ ਹਾਂ ਆਪਣੇ ਸਕੂਲ ਸੀਨੀਅਰ ਸੈਕੰਡਰੀ ਸਕੂਲ ਜੱਸੀ ਪੌ ਵਾਲੀ 'ਚ, ਤੇ ਤੁਹਾਨੂੰ ਦਿਖਾਉਣੇ ਆ ਅੱਜ ਜੋ ਸਕੂਲ ਦੇ ਵਿੱਚ ਹੋ ਰਿਹਾ। ਅੱਜ ਉਧਰ ਸਕੂਲ ਦੇ ਵਿੱਚ ਕਮਰੇ ਬਣੇ ਸੀ ਤੇ ਉਹਨਾਂ ਦਾ ਲੈਂਟਰ ਪੈ ਰਿਹਾ ਤੇ ਛੱਤ ਪੈ ਰਹੀ ਹੈ, ਤੇ ਇੱਧਰ ਨੌਜਵਾਨ ਖੇਡ ਵੀ ਰਿਹਾ ਤੇ ਤੁਹਾਨੂੰ ਦਿਖਾਉਣੇ ਆ ਖੇਡਦੇ ਹੋਏ ਨੌਜਵਾਨ ਜੱਸੀ ਦੇ। ਪਰਮਾਤਮਾ ਕਰੇ ਇਹ ਨਸ਼ੇ ਤੋਂ ਬਚੇ ਰਹਿਣ। ਤੇ ਅੱਜ ਵੀ ਮੇਰੇ ਸਕੂਲ 'ਚ ਪਹਿਲਾਂ ਵਾਂਗ ਹੀ ਨੌਜਵਾਨ ਬੱਚੇ ਆ ਕੇ ਖੇਡਦੇ ਆ। ਇੱਧਰ ਮੇਰੇ ਪਿੰਡ ਵਾਲੇ ਪੂਰਾ ਮੇਲਾ ਲਾਈ ਬੈਠੇ ਆ ਭਾਈ, ਕਬੱਡੀਆਂ ਖੇਡੀ ਜਾਂਦੇ ਆ, ਭੰਗੜੇ ਪਾਈ ਜਾਂਦੇ ਆ, ਹਨਾ। ਤੇ ਸਤਿ ਸ੍ਰੀ ਅਕਾਲ, ਕਿਵੇਂ ਆ ਮੁੰਡਿਓ? ਆ ਜਾਓ, ਆ ਜਾਓ, ਕਿਵੇਂ ਖੇਡਦੇ ਹੋ? ਲੈ ਪਾ, ਪਾ ਕਬੱਡੀ, ਕਬੱਡੀ ਪਾ, ਪਾ ਕਬੱਡੀ।
ਮੇਰੀ ਬਣਾਓ ਜੀ, ਮੈਂ।
ਹਾਂ, ਕਬੱਡੀ ਬਣਾ, ਕਿਹਦੇ ਤੇ ਪਾਵੇਂਗਾ? ਚੱਲ, ਓ ਪ੍ਰਿੰਸ ਕਬੱਡੀ ਪਾਉਂਦਾ ਹੋਇਆ ਅੱਗੇ ਵੱਧ ਜਾ ਵੜਿਆ। ਕਿਹੜੇ ਨੇ ਫੜਿਆ ਹੈ? ਹੈਂ? ਪਸ਼ਵਿੰਦਰ ਨੇ, ਪਸ਼ਵਿੰਦਰ ਨੇ ਲਾਤਾ ਜੱਫਾ ਪ੍ਰਿੰਸ ਨੂੰ। ਪ੍ਰਿੰਸ ਹੀ ਸੀ ਨਾ? ਹਾਂ, ਕੱਢ ਤੇ ਕੜਿੱਲ ਬਾਈ ਪ੍ਰਿੰਸ ਦੇ ਪਸ਼ਵਿੰਦਰ ਨੇ। ਹੁਣ ਕਿਹੜਾ ਮਾਈ ਦਾ ਲਾਲ ਆਉਂਦਾ ਕਿ ਬਸ ਪਾ, ਪਾ ਕਬੱਡੀ ਪਾ, ਪਾ। ਤੇਰਾ ਨਾਂ ਕੀ ਆ? ਜੋਧਾ ਆ ਗਿਆ ਭਾਈ, ਜੋਧ ਆ ਗਿਆ ਜੱਸੀ ਵਾਲਾ, ਪੌ ਵਾਲੀ ਵਾਲਾ ਆ ਗਿਆ ਭਾਈ, ਭੱਜ ਚੱਲਿਆ ਕਬੱਡੀ ਚੋਂ, ਨਿਕਲ ਚੱਲਿਆ। ਓ ਚੱਕ ਬੱਲੇ ਸ਼ੇਰਾ। ਉਧਰ ਦਰਸ਼ਕ ਵੀ ਤਾੜੀਆਂ ਮਾਰ ਰਹੇ ਆ ਜੋਧ ਦੀ ਕਬੱਡੀ ਤੇ। ਲੱਖ ਲੱਖ ਰੁਪਿਆ ਲੱਗਿਆ ਪਿਆ, ਇੱਧਰ ਲੱਕ ਫੜ ਕੇ ਸਿੱਟ ਲਿਆ। ਕਿਵੇਂ ਆ ਮੁੰਡਿਆ? ਸਿੱਟ ਲਿਆ ਬਾਈ, ਸਿੱਟ ਲਿਆ। ਜੈਲਦਾਰ ਦੇ ਵੱਜ ਗਈ ਸੱਟ, ਕਹਿੰਦਾ ਰੈਸਟ ਕਰਦਾ। ਮੁੰਡਾ ਢਿੱਲੋਂ ਪਾਉਂਦਾ ਕਬੱਡੀ, ਜਸਕਰਨ ਢਿੱਲੋਂ ਦਾ ਆ ਮੁੰਡਿਆ ਫਿਰ, ਹੈਂ? ਉਧਰ ਮੁੰਡਾ ਪਾਣੀ ਪੀ ਰਿਹਾ। ਚੱਲ ਬਾਈ, ਢਿੱਲੋਂ ਗਿਆ ਕਬੱਡੀ ਪਾਉਣ, ਜੱਸੀ ਪੌ ਵਾਲੀ ਵਾਲਾ ਢਿੱਲੋਂ। ਢਿੱਲੋਂ ਲਾ ਦੇ। ਓ ਬਾਈ, ਨਿਕਲ ਗਿਆ, ਨਿਕਲ ਗਿਆ, ਤਕੜਾ ਰਿਹਾ। ਮੈਂ ਤਾਂ ਆਖਿਆ ਕੱਲਾ ਲੜਾਈ ਵਾਲਾ ਹੀ ਆ ਇਹ, ਖੇਡਣ ਵਾਲਾ ਤਾਂ ਕਿਹੜਾ ਇਹਦਾ, ਖੇਡਦਾ ਵੀ ਆ ਬਾਈ ਢਿੱਲੋਂ ਸਾਹਿਬ ਤਾਂ।
ਪਰਮਾਤਮਾ ਕਰੇ ਮੇਰੇ ਪਿੰਡ ਦੇ ਇਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਕੇ ਰੱਖੇ। ਬਹੁਤ ਸੋਹਣੀਆਂ ਕਬੱਡੀ ਖੇਡਦੇ ਆ ਇਹ। ਜੱਸੀ ਵਾਲਾ ਜੈਲਦਾਰ ਤਾਂ ਤੁਸੀਂ ਖੇਡਦਾ ਦੇਖਿਆ ਹੀ ਆ ਪੰਜਾਬ ਦੀ ਓਪਨ ਕਬੱਡੀ ਟੀਮ 'ਚ ਜੱਸੀ ਪਿੰਡ ਪੌ ਵਾਲੀ ਵੱਲੋਂ। ਹੁਣ ਤੁਹਾਨੂੰ ਦਿਖਾਉਣੇ ਆ ਆਪਣੇ ਸਕੂਲ ਦੇ ਕਮਰਿਆਂ ਦਾ ਲੈਂਟਰ ਪੈ ਰਿਹਾ ਤੇ ਉਧਰ ਚੱਲਦੇ ਹੁਣ ਆਪਾਂ। ਆ ਗਿਆ ਬਾਈ, ਕੀ ਨਾਮ ਮੁੰਡੇ ਦਾ ਕਬੱਡੀ ਵਾਲੇ ਦਾ? ਹੈਂ? ਸੰਦੀਪ ਆ ਗਿਆ ਬਾਈ ਜੱਸੀ ਵਾਲਾ, ਨਿਕਲ ਚੱਲਿਆ ਕਬੱਡੀ ਪਾ ਕੇ। ਆਪਣਾ ਬਲੌਗ ਚੰਗਾ ਲੱਗਿਆ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਭਰਾਵੋ। ਆਪਣਾ ਚੈਨਲ ਸਬਸਕ੍ਰਾਈਬਰ ਕਰ ਲਿਓ ਭੁਪਿੰਦਰ ਸਿੰਘ ਚੌਹਾਨ YouTube ਤੇ, ਨਾਲੇ ਪੇਜ ਆਪਣਾ ਭੁਪਿੰਦਰ ਸਿੰਘ ਚੌਹਾਨ ਉਹਨੂੰ ਸਬਸਕ੍ਰਾਈਬਰ ਕਰ ਲਿਓ, ਨਾਲੇ ਇੰਸਟਾਗ੍ਰਾਮ ਹੈ ਭੁਪਿੰਦਰ ਸਿੰਘ ਚੌਹਾਨ ਉਹਨੂੰ ਸਬਸਕ੍ਰਾਈਬਰ ਕਰ ਲਓ ਚੰਗੀਆਂ ਵੀਡੀਓ ਦੇਖਣ ਲਈ। ਇੱਧਰ ਮੁੰਡੇ ਨੈੱਟ ਬਾਲ ਵੀ ਖੇਡ ਰਹੇ ਆ ਭਾਈ ਜੱਸੀ ਪੌ ਵਾਲੀ ਦੇ। ਨੈੱਟ ਬਾਲ ਦੀ ਟੀਮ ਬਹੁਤ ਤਕੜੀ ਹੈ ਮੇਰੇ ਪਿੰਡ ਦੀ, ਮੇਰੇ ਸਕੂਲ ਦੀ, ਸੀਨੀਅਰ ਸੈਕੰਡਰੀ ਸਕੂਲ ਜੱਸੀ ਪੌ ਵਾਲੀ ਦੀ। ਬਹੁਤ ਵਧੀਆ ਸਟਾਫ ਹੈ ਮੇਰੇ ਸਕੂਲ ਦਾ। ਹੁਣ ਚੱਲਦੇ ਹਾਂ ਆਪਾਂ ਕਮਰਿਆਂ ਦੀ ਛੱਤ ਪੈਂਦੀ ਆ, ਉਧਰ ਦਿਖਾਉਣੇ ਆ। ਦੱਸਿਓ ਮੇਰੇ ਪਿੰਡ ਵਰਗਾ ਸਕੂਲ ਕਿਸੇ ਹੋਰ ਪਿੰਡ 'ਚ ਵੀ ਹੈ? ਕਿਵੇਂ ਆ ਚਾਚਾ ਜੀ? ਇਹ ਚਾਚਾ ਜੀ ਸਾਡਾ ਬੁੱਢਾ ਹੋ ਗਿਆ ਉਮਰ ਦੇ ਹਿਸਾਬ ਨਾਲ। ਹਾਂ, ਆਹ ਗੱਡੀਆਂ ਖੜੀਆਂ ਭਾਈ ਸਰਪੰਚ ਸਾਹਿਬ ਦੀਆਂ, ਮਾਸਟਰ ਜੀ ਦੀਆਂ। ਉਧਰ ਕੰਮ ਚੱਲੀ ਜਾਂਦਾ ਪੂਰਾ, ਛੱਤ ਦਾ ਲੈਂਟਰ ਪਈ ਜਾਂਦਾ ਸਕੂਲ ਦੇ ਵਿੱਚ। ਇੱਧਰ ਰਾਤ ਨੂੰ 9 ਵਜੇ ਨੈਟ ਸ਼ੂਟਿੰਗ ਵਾਲੀਬਾਲ ਖੇਡਣਗੇ ਹੈਰੀ ਢਿੱਲੋਂ ਵਰਗੇ, ਹਰਮਨ ਸਿੰਘ ਔਲਖ ਵਰਗੇ, ਜੱਸੀ ਪੌ ਵਾਲੀ ਦੇ ਨੌਜਵਾਨ। ਮੈਂ ਵੀ ਖੇਡਦਾ ਰਿਹਾ ਭਾਈ ਇੱਥੇ ਸ਼ੂਟਿੰਗ ਵਾਲੀਬਾਲ, 2007-8 ਤੱਕ ਖੇਡੀ ਆ ਮੈਂ। ਬਹੁਤ ਬਹੁਤ ਵਧੀਆ ਵਾਲੀਬਾਲ ਖੇਡਦਾ ਮੈਂ ਸ਼ੂਟਿੰਗ। ਤੁਹਾਨੂੰ ਦਿਖਾਉਣੇ ਆ ਸਕੂਲ ਦੀ ਇਮਾਰਤ, ਕਰੋੜਾਂ ਰੁਪਏ ਲਾ ਕੇ ਬਣੀ ਆ। ਇਹਦੇ ਲਈ ਗ੍ਰਾਂਟ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਦਿੱਤੀ ਸੀ, ਕਰੋੜਾਂ ਰੁਪਏ ਦਿੱਤੇ ਸੀ ਗ੍ਰਾਂਟ ਦੇ। ਤੇ ਕਿੰਨਾ ਸੋਹਣਾ ਸਕੂਲ ਆ ਦੱਸੋ ਮੇਰੇ ਪਿੰਡ ਦਾ ਬਾਈ। ਵਿਊ ਦੇਖੋ ਮੇਰੇ ਸਕੂਲ ਪਿੰਡ ਦਾ।
ਲੋਕਾਂ ਨੇ ਦਿੱਲੀ ਸਕੂਲ ਬਣਾਏ ਸੀ ਉੱਤੇ, ਬਾਦਲ ਵਾਲਿਆਂ ਨੇ ਇਹ ਬਣਾ ਬਣਾ ਛੱਡੇ ਵੇ ਆ ਪਹਿਲਾਂ ਹੀ ਪੰਜਾਬ 'ਚ ਸਕੂਲ। ਤੇ ਇੱਧਰ ਸਾਡੇ ਮਾਸਟਰ ਜੀ ਬੈਠੇ ਮੈਨੂੰ ਲੱਗਦੀ, ਸਾਡੇ ਬਾਈ ਜਗਮੀਤ, ਮਾਸਟਰ ਗੁਰਵਿੰਦਰ ਸਿੰਘ ਮਾਨ ਜੀ, ਪ੍ਰਿੰਸੀਪਲ ਸਾਹਿਬ ਸਾਡੇ ਬੜੇ ਹੀ ਸਤਿਕਾਰਯੋਗ ਗੁਰਵਿੰਦਰ ਸਿੰਘ ਸਰਪੰਚ, ਮਾਸਟਰ ਜੀ ਸਾਡੇ ਗੁਰਮੀਤ ਸਿੰਘ ਜੈਲਦਾਰ। ਇੱਧਰ ਪਾਰਕ ਬਣਿਆ, ਭਾਈ ਵੀਰ ਸਿੰਘ ਪਾਰਕ। ਉਧਰ ਦਿਖਾਉਣੇ ਆ ਤੁਹਾਨੂੰ ਕਮਰੇ। ਇੱਧਰ ਖੜਾ ਆਪਣਾ ਟਰੈਕਟਰ, ਜਨਰੇਟਰ ਖੜਾ ਟਰੈਕਟਰ ਤੇ। ਉਧਰ ਸੋਲਰ ਪਲਾਟ ਵੀ ਲੱਗਿਆ ਉੱਤੇ ਸਕੂਲ ਦੇ। ਮੇਰੇ ਸਕੂਲ ਨੇ ਬਹੁਤ ਤਰੱਕੀ ਕਰੀ ਆ, ਬਹੁਤ ਵਧੀਆ ਸਟਾਫ ਹੈ, ਪ੍ਰਿੰਸੀਪਲ ਸਾਹਿਬ ਬਹੁਤ ਵਧੀਆ, ਬਹੁਤ ਬੱਚਿਆਂ ਨੂੰ ਪੜ੍ਹਾਉਂਦੇ ਆ। ਤੇ ਇਹ ਪੰਚਾਇਤ ਦਾ ਜਨਰੇਟਰ ਆ, ਚਾਲੂ ਕੀਤਾ। ਜਦੋਂ ਵੀ ਕਿਸੇ ਨੂੰ ਵਿਆਹ ਸ਼ਾਦੀ 'ਚ ਲੋੜ ਹੁੰਦੀ ਆ ਤੇ ਇਹਨੂੰ ਲੈ ਜਾਂਦੇ ਆ ਤੇ ਟੈਂਕੀ ਭਰ ਕੇ, ਭਰੀ ਵੀ ਆ ਇਹਦੀ ਤੇ ਟੈਂਕੀ ਜਿੰਨਾ ਮੱਚਦਾ ਬਸ ਟੈਂਕੀ ਭਰ ਕੇ ਖਲਿਆਰਨੀ ਹੁੰਦੀ ਹੈ ਤੇ ਖਲਿਆਰ ਜਾਂਦਾ, ਕੋਈ ਕਿਰਾਇਆ ਨਹੀਂ ਲੈਂਦੇ ਵਿਆਹ ਸ਼ਾਦੀ 'ਚ ਇਹਦਾ। ਇਹ ਚੁਬਾਰੇ ਆ ਸਕੂਲ ਦੇ ਪਾਏ ਵੇ। ਛੱਤ ਵੀ ਪਾਤੀ ਆਪਣੇ ਮਿਸਤਰੀਆਂ ਨੇ, ਠੇਕੇਦਾਰ ਨੇ, ਤੇ ਉਧਰ ਮਾਸਟਰ ਜੀ ਵਰਗੇ ਵੀ ਬਸ ਮੱਥਾ ਟੇਕ ਕੇ ਤੇ ਵੰਡਦੇ ਆ ਲੱਡੂ। ਖਾਂਦੇ ਆਪਾਂ ਲੱਡੂ, ਖਾਵਾਂਗੇ ਲੱਡੂ। ਸਾਡੇ ਪ੍ਰਿੰਸੀਪਲ ਸਾਹਿਬ ਗੁਰਵਿੰਦਰ ਸਿੰਘ ਮਾਨ ਜੀ, ਮਾਸਟਰ ਜੀ ਸਾਡੇ ਬੜੇ ਸਤਿਕਾਰਯੋਗ ਆ, ਗੁਰਵਿੰਦਰ ਸਿੰਘ ਸਰਪੰਚ, ਗੁਰਮੀਤ ਸਿੰਘ ਜੈਲਦਾਰ ਤੇ ਮੈਂ ਤੁਹਾਡਾ ਵੀਰ ਭੁਪਿੰਦਰ ਸਿੰਘ ਚੌਹਾਨ ਸੇਵਾ ਕਰ ਰਿਹਾ ਕੈਮਰੇ ਤੇ ਤੁਹਾਡੇ ਮਨੋਰੰਜਨ ਲਈ। ਲੱਡੂ ਵੰਡਣੇ ਸ਼ੁਰੂ ਕਰਤੇ ਮਾਸਟਰ ਜੀ ਨੇ।